ਤੁਸੀਂ ਵੇਖ ਰਹੇ ਹੋ aone punjabi tv ਤੇ ਮੈਂ ਕਿਰਨ ਵਸ਼ਿਸ਼ਟ। ਅੱਜ ਸ਼੍ਰੀ ਹਨੂਮਾਨ ਮੰਦਿਰ ਰਾਜਪੁਰਾ ਰੋਡ ਦੇ ਵਿੱਚ ਹਾਲ ਦੇ ਵਿੱਚ ਸ਼੍ਰੀ ਪਰਸ਼ੂਰਾਮ ਜੀ ਦੀ ਪ੍ਰਤਿਮਾ ਦੇ ਸਾਹਮਣੇ ਨਤਮਸਤਕ ਹੋ ਕੇ ਸਨਾਤਨ ਧਰਮ ਦੇ ਲੋਕਾਂ ਵੱਲੋਂ, ਸਨਾਤਨ ਧਰਮ ਵੱਲੋਂ, ਬ੍ਰਾਹਮਣ ਸਭਾ ਵੱਲੋਂ ਇੱਕ ਕੈਲੰਡਰ ਰਿਲੀਜ਼ ਕੀਤਾ ਗਿਆ, ਕਿਉਂਕਿ ਅੱਜ ਪਹਿਲਾ ਨਵਰਾਤਰਾ ਮਾਤਾ ਦਾ ਤੇ ਹਿੰਦੂ ਧਰਮ ਦੇ ਮੁਤਾਬਿਕ ਨਵਾਂ ਸਾਲ ਸ਼ੁਰੂ ਹੋਇਆ। ਉਸੇ ਦੇ ਚੱਲਦੇ ਹੋਏ ਅੱਜ ਇੱਕ ਕੈਲੰਡਰ ਜਿਹੜਾ ਹੈਗਾ ਉਹ ਜਿਹੜਾ ਹੈਗਾ ਜਿਹਦਾ ਵਿਮੋਚਨ ਹੋਇਆ ਹੈਗਾ, ਜਿਹਦੇ ਵਿੱਚ ਪਟਿਆਲਾ ਦੇ ਮੰਨੀਆਂ ਪਰਮੰਨੀਆਂ ਹਸਤੀਆਂ ਪੁੱਜੀਆਂ, ਜਿਨ੍ਹਾਂ ਵੱਲੋਂ ਇਸ ਨੂੰ ਉਹਦਾ ਜੇ ਕਹਿ ਲਈਏ ਕਿ ਸ਼ਬਦਾਂ ਦੇ ਵਿੱਚ ਉਦਘਾਟਨ ਕੀਤਾ ਗਿਆ ਹੈਗਾ, ਵਿਮੋਚਨ ਕੀਤਾ ਗਿਆ। ਸਨਾਤਨ ਧਰਮ ਦੇ ਮੁਤਾਬਕ ਅੱਜ ਸਾਲ ਦਾ ਪਹਿਲਾ ਦਿਨ ਹੈਗਾ ਤੇ ਨਵੇਂ ਸਾਲ ਦੀਆਂ ਮੁਬਾਰਕਾਂ ਪੂਰੇ ਸਨਾਤਨ ਧਰਮ ਨੂੰ ਇਸ ਕੈਲੰਡਰ ਦੇ ਰਾਹੀਂ ਦਿੱਤੀਆਂ ਗਈਆਂ ਨੇ। ਸੋ ਇਹ ਕੈਲੰਡਰ ਬ੍ਰਾਹਮਣ ਸਭਾ ਵੱਲੋਂ ਜਿਹੜਾ ਹੈਗਾ ਉਹ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਸ਼੍ਰੀ ਪਰਸ਼ੂਰਾਮ ਬ੍ਰਾਹਮਣ ਸਭਾ ਪਟਿਆਲਾ punjab ਵੱਲੋਂ ਇਹ, ਜਿਹਦੇ ਉੱਪਰ ਪਰਸ਼ੂਰਾਮ ਜੀ ਦੀ ਤਸਵੀਰ ਵੀ ਲੱਗੀ ਹੋਈ ਹੈ ਤੇ ਨਾਲ ਹੀ ਇਹਦੇ ਉੱਪਰ ਜਿਹੜੇ ਹੈਗੇ ਸ਼ਲੋਕ ਲਿਖੇ ਹੋਏ ਨੇ, ਜਿਹੜੇ ਤਰੀਕਾਂ ਹੈਗੀਆਂ ਨੇ ਉਹ ਹਿੰਦੂ ਧਰਮ ਦੇ ਮੁਤਾਬਕ ਉਹ ਵੀ ਅੰਕਿਤ ਕੀਤੀਆਂ ਹੋਈਆਂ ਨੇ। ਇਹ ਕੈਲੰਡਰ ਜਿਹੜਾ ਹੈਗਾ ਅੱਜ ਰਿਲੀਜ਼ ਕੀਤਾ ਗਿਆ ਹੈਗਾ ਇੱਥੇ ਪਟਿਆਲਾ ਰਾਜਪੁਰਾ ਰੋਡ ਦੇ ਉੱਪਰ ਸ਼੍ਰੀ ਹਨੂਮਾਨ ਮੰਦਿਰ ਦੇ ਹਾਲ ਦੇ ਅੰਦਰ।
ਅੱਜ ਅਸੀਂ ਸਾਰੇ ਜਿਹੜੇ ਉਰੇ ਇਕੱਠੇ ਹੋਏ ਹਾਂ, ਸ਼੍ਰੀ ਪਰਸ਼ੂਰਾਮ ਬ੍ਰਾਹਮਣ ਸਭਾ ਦੇ ਸਦੱਸਿਆਗਣ ਤੇ ਸਨਾਤਨ ਧਰਮ ਕਕਸ਼ਾ ਦੇ ਜਿਹੜੇ ਸਾਡੇ ਸਦੱਸਿਆਗਣ ਹੈ, ਉਹ ਸਾਰੇ ਅਸੀਂ ਨਵ ਵਰਸ਼ ਦੇ ਉੱਤੇ ਹਾਰਦਿਕ ਅਭਿਨੰਦਨ, ਹਾਰਦਿਕ ਵਧਾਈਆਂ ਦੇਣ ਲਈ ਅਸੀਂ ਅੱਜ ਉੱਥੇ ਇਕੱਠੇ ਹੋਏ ਹਾਂ। ਅਸੀਂ ਰੈਗੂਲਰ 11ਵੇਂ ਸਾਲ ਅੱਜ ਇਹ ਜਿਹੜਾ ਸਾਡਾ ਪੰਚਾਂਗ ਟਾਈਪ ਕੈਲੰਡਰ ਹੈ, ਅਸੀਂ ਅੱਜ ਇਹ ਜਾਰੀ ਕੀਤਾ ਹੈ ਤਾਂ ਕਿ ਸਮਾਜ ਦੇ ਅੰਦਰ ਸਨਾਤਨ ਧਰਮ ਦਾ ਪ੍ਰਚਾਰ ਔਰ ਪ੍ਰਸਾਰ ਹੋ ਸਕੇ। ਜਿੱਥੋਂ ਤੱਕ ਸੰਸਕ੍ਰਿਤ ਦੀ ਗੱਲ ਹੈ, ਸੰਸਕ੍ਰਿਤ ਅਸੀਂ ਜਿੰਨੇ ਵੀ ਸਨਾਤਨ ਧਰਮੀ ਸਦੱਸਿਆਗਣ ਹੈ, ਸਾਰੇ ਸੰਸਕ੍ਰਿਤ ਸਵੇਰੇ ਸ਼ਾਮ ਬੋਲਦੇ ਹਾਂ। ਜਿੰਨੇ ਵੀ ਸਾਡੇ ਮੰਤਰ ਹੈ, ਅਸੀਂ ਆਪਣੇ ਮੰਦਰ 'ਚ, ਘਰ ਦੇ ਮੰਦਰ 'ਚ ਬੈਠ ਕੇ ਅਸੀਂ ਪਾਠ ਪੂਜਾ ਅਰਚਨਾ ਕਰਦੇ ਹਾਂ, ਉਸ 'ਚ ਮੈਕਸੀਮਮ ਜਿਹੜੇ ਸਾਡੇ ਮੰਤਰ ਹੈ ਉਹ ਸੰਸਕ੍ਰਿਤ ਦੇ ਵਿੱਚ ਹੀ ਬੋਲੇ ਜਾਂਦੇ ਨੇ, ਸੰਸਕ੍ਰਿਤ ਦੇ ਵਿੱਚ ਹੀ ਉਹਨਾਂ ਦਾ ਉਚਾਰਨ ਕੀਤਾ ਜਾਂਦਾ ਹੈ। ਮੈਂ ਸਪੈਸ਼ਲ ਤੌਰ 'ਤੇ ਇੱਕ ਇੱਕ ਸਦੱਸਿਆਗਣ ਜਿਹੜੇ ਸਨਾਤਨ ਧਰਮ ਨਾਲ ਜੁੜੇ ਹੋਏ ਹੈ, ਉਹਨਾਂ ਨੂੰ ਪ੍ਰਾਰਥਨਾ ਕਰੂੰਗਾ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਜਿਹੜੀ ਆਉਣ ਵਾਲੀ ਸੈਂਸੀਜ ਹੈ ਉਸ ਦੇ ਅੰਦਰ ਉਹ ਆਪਣੀ ਜਿਹੜੀ ਪਹਿਲੀ ਮਾਤਰ ਭਾਸ਼ਾ ਜਿਹੜੀ ਲਿਖਾਣੀ ਆ ਉਹ ਸੰਸਕ੍ਰਿਤ ਲਿਖਾਉਣ, ਕਿਉਂਕਿ ਮੇਰੇ ਤੋਂ ਪਹਿਲਾਂ ਸਾਡੇ ਮੁੱਖ ਜਿਹੜੇ ਐਡਵਾਈਜ਼ਰ ਨੇ ਸ਼੍ਰੀ ਰਜੇਸ਼ ਪੰਜੋਲਾ ਜੀ, ਉਹਨਾਂ ਨੇ ਵੀ ਬੜੇ ਵਿਸਥਾਰ 'ਚ ਦੱਸਿਆ ਕਿ ਪਟਿਆਲੇ ਦੇ ਅੰਦਰ, ਨਾਭੇ ਦੇ ਅੰਦਰ, ਖੰਨੇ ਦੇ ਅੰਦਰ ਜਿੰਨੇ ਵੀ ਪਹਿਲਾਂ ਸੰਸਕ੍ਰਿਤ ਵਿਦਿਆਲਿਆ ਦੇ ਸਕੂਲ ਸੀ, ਉਹ ਸਾਰੇ ਸਰਕਾਰਾਂ ਵੱਲੋਂ ਬੰਦ ਕਰ ਦਿੱਤੇ ਗਏ ਨੇ, ਜਿਹੜਾ ਕਿ ਬਹੁਤ ਹੀ ਦੁਖਦਾਈ ਇਹ ਅਨੁਭਵ ਰਿਹਾ। ਅਸੀਂ ਹੁਣ ਵੀ, ਅੱਜ ਵੀ ਮੈਂ ਸਟੇਜ ਤੋਂ ਇਹੀ ਐਲਾਨ ਕੀਤਾ ਵੀ ਜਿਹੜਾ ਬੱਚਾ ਕੋਈ ਵੀ ਹੈ, ਜਿਹੜਾ ਬੱਚਾ ਸੰਸਕ੍ਰਿਤ ਕਰਮਕਾਂਡ, ਜੋਤਿਸ਼ਚਾਰੀਆ, ਕੋਈ ਸਿਲਾਈ ਕਢਾਈ ਦਾ ਕੰਮ, ਕੋਈ ਬਿਊਟੀਸ਼ਨ ਦਾ ਕੋਰਸ ਕਰਨਾ ਚਾਹੁੰਦਾ ਹੋਵੇ, ਕੋਈ ਕੰਪਿਊਟਰ ਦੀ ਐਜੂਕੇਸ਼ਨ ਲੈਣਾ ਚਾਹੁੰਦਾ ਹੋਵੇ, ਸਾਡੀ ਪਰਸ਼ੂਰਾਮ ਬ੍ਰਾਹਮਣ ਸਭਾ ਦੀ ਸਨਾਤਨ ਧਰਮ ਕਕਸ਼ਾ ਦੇ ਦਰਵਾਜ਼ੇ ਉਹਨਾਂ ਦੇ ਲਈ 24 ਘੰਟੇ ਖੁੱਲ੍ਹੇ ਨੇ। ਕਿਸੇ ਵੀ ਟਾਈਮ ਕਿਸੇ ਵੀ ਸਦੱਸਿਆਗਣ ਨਾਲ ਉਹ ਸੰਪਰਕ ਕਰ ਸਕਦੇ ਨੇ।
ਇਹ ਨਿਸ਼ੁਲਕ ਹੋਏਗੀ ਸਿੱਖਿਆ ਸਾਰੀ?
ਇਹ ਨਿਸ਼ੁਲਕ ਹੋਏਗੀ। ਜੇ ਇਹਦਾ ਕੋਈ ਪੈਸਾ ਲੱਗੇਗਾ ਵੀ, ਉਹ ਸ਼੍ਰੀ ਪਰਸ਼ੂਰਾਮ ਬ੍ਰਾਹਮਣ ਸਭਾ ਦੀ ਸਨਾਤਨ ਧਰਮ ਕਕਸ਼ਾ ਹੀ ਉਠਾਏਗੀ। ਸੋ ਸਾਡਾ ਪ੍ਰਯਾਸ ਸਨਾਤਨ ਧਰਮ ਦਾ ਪ੍ਰਚਾਰ ਔਰ ਪ੍ਰਸਾਰ ਕਰਨ ਲਈ ਅਸੀਂ ਤਤਪਰ ਹਾਂ, ਹਮੇਸ਼ਾ ਅਸੀਂ ਇਹਦੇ ਲਈ ਤਿਆਰ ਹਾਂ। ਲੇਕਿਨ ਸਾਡੇ ਕੋਲ ਜਿੰਨੇ ਬੱਚੇ ਆਉਂਦੇ ਨੇ, ਹੁਣ ਪਰਸੋਂ ਵੀ ਮੇਰੇ ਕੋਲ ਇੱਕ ਬੱਚਾ ਆਇਆ, ਉਹਦੀ 7ਵੀਂ ਦੀ ਫੀਸ ਦੇਣੀ ਸੀਗੀ, ਨੈਸ਼ਨਲ ਸਕੂਲ 'ਚ ਪੜ੍ਹਦਾ। ਮੈਂ ਰਜੇਸ਼ ਪੰਜੋਲਾ ਜੀ ਨੂੰ ਫੋਨ ਕੀਤਾ ਅਤੇ ਉਹਨਾਂ ਨੇ ਇੱਕ ਸਕਿੰਟ ਦੇ ਅੰਦਰ ਅੰਦਰ ਉਹਦੀ ਫੀਸ ਦਾ ਇੰਤਜ਼ਾਮ ਕਰਤਾ। ਇੱਕ ਫਿਰ ਉਹਨਾਂ ਦਾ ਦੁਬਾਰਾ ਫਿਰ ਮੈਨੂੰ ਕੱਲ੍ਹ ਫੋਨ ਆਇਆ ਵੀ ਸਾਡੇ ਬੱਚੇ ਨੂੰ 7ਵੀਂ ਦੀਆਂ ਕਿਤਾਬਾਂ ਚਾਹੀਦੀਆਂ ਨੇ, ਸਾਨੂੰ ਸੈੱਟ ਲੈ ਕੇ ਦਿਓ। ਫਿਰ ਸਾਡੇ ਪ੍ਰਵੀਨ ਸ਼ਰਮਾ ਜੀ, ਜਿਹੜੇ ਕਿ ਸਾਡੇ ਸੰਰਕਸ਼ਕ ਨੇ, ਜਿਨ੍ਹਾਂ ਦਾ ਆਦਰਸ਼ ਪੁਸਤਕ ਭੰਡਾਰ ਹੈ, ਉਹਨਾਂ ਨੂੰ ਮੈਂ ਫੋਨ ਕੀਤਾ, ਉਹਨਾਂ ਨੇ 1 ਮਿੰਟ ਤੋਂ ਪਹਿਲਾਂ ਆਪਣਾ ਉਹਨਾਂ ਦੀਆਂ ਬੱਚੇ ਦੀਆਂ ਕਿਤਾਬਾਂ ਅਰੇਂਜ ਕਰਵਾ। ਸੋ ਸਾਡਾ ਇੱਕ ਇੱਕ ਸਦੱਸਿਆਗਣ ਜਿਹੜਾ ਸਨਾਤਨ ਧਰਮ ਦੇ ਪ੍ਰਚਾਰ ਔਰ ਪ੍ਰਸਾਰ ਲਈ ਲੱਗਿਆ ਹੋਇਆ, ਉਹ ਹਮੇਸ਼ਾ ਤਤਪਰ ਹੈ, ਹਮੇਸ਼ਾ ਲੱਗਿਆ ਰਹੇਗਾ। ਮੈਂ ਤੁਹਾਨੂੰ ਇਹ ਅਸ਼ੋਰੈਂਸ ਦਿੰਦਾ।
ਅੱਜ ਸ਼੍ਰੀ ਪਰਸ਼ੂਰਾਮ ਬ੍ਰਾਹਮਣ ਸਭਾ ਪਟਿਆਲਾ ਜੀ, ਇਹਦੇ ਪ੍ਰਧਾਨ ਸ਼ਿਵ ਕੁਮਾਰ ਸ਼ਰਮਾ ਜੀ, ਵਿਸ਼ੇਸ਼ਰ ਪ੍ਰਸਾਦ ਜੀ, ਇਹਨਾਂ ਵੱਲੋਂ ਜਿਹੜਾ ਸਾਡਾ ਸਨਾਤਨ ਧਰਮ ਦਾ ਨਵਾਂ ਵਰਸ਼ ਹੈ ਵਿਕਰਮੀ ਸੰਵਤ 2081, ਉਹਦਾ ਇੱਕ ਇਹਨਾਂ ਨੇ ਕੈਲੰਡਰ ਜਿਹੜਾ ਹਰ ਸਾਲ ਤਿਆਰ ਕਰਦੇ ਆ, ਉਹ ਰਿਲੀਜ਼ ਕੀਤਾ।
ਜੀ ਜੀ
ਉਹਦੇ 'ਚ ਸਨਾਤਨ ਧਰਮ ਦੇ ਵੱਖ-ਵੱਖ ਜਿਹੜੇ ਲੋਕ ਸੀ, ਖੱਤਰੀ ਸਮਾਜ ਦੇ ਲੋਕ ਵੀ ਆਏ ਹੈ, ਅਗਰਵਾਲ ਸਮਾਜ ਦੇ ਲੋਕ ਵੀ ਆਏ ਆ, ਵੱਖ-ਵੱਖ ਸਮਾਜ ਦੇ ਲੋਕ ਆਏ ਆ। ਅਤੇ ਉੱਥੇ ਕਿਉਂਕਿ ਜਿਹੜਾ ਸਨਾਤਨ ਧਰਮ ਦਾ ਸਭ ਤੋਂ ਵੱਡਾ ਜਿਹੜਾ ਦਿਨ ਹੈ ਇਹੀ ਹੈ, ਅੱਜ ਹੀ ਨਵਰਾਤਰੇ ਸ਼ੁਰੂ ਹੋਏ ਹੈ।
ਜੀ।
ਕਿਉਂਕਿ ਜੇ ਆਮ ਤੌਰ 'ਤੇ ਜਿਹੜੇ ਅਸੀਂ ਦੇਖਦੇ ਹਾਂ ਵੈਸੇ 1 ਜਨਵਰੀ ਦਾ ਨਵਾਂ ਸਾਲ ਮੰਨਦੇ ਹਾਂ, ਪਰ ਉਹ ਜਿਹੜਾ ਨਵਾਂ ਸਾਲ ਹੈ ਉਹ ਅੰਗਰੇਜ਼ਾਂ ਦਾ ਨਵਾਂ ਸਾਲ ਹੈ, ਸਾਡਾ ਨਵਾਂ ਸਾਲ ਨਹੀਂ ਹੈ।
ਜੀ
ਅਸੀਂ ਤਾਂ ਉਹਨਾਂ ਤੋਂ ਅੱਗੇ ਹਾਂ ਸਟੈਪ।
ਜੀ।
2021 ਚੱਲ ਰਿਹਾ ਸਾਡੇ ਵਾਸਤੇ ਤਾਂ, ਉਹਨਾਂ ਦਾ 2024 ਹੈ। ਇਸ ਕਰਕੇ ਜਿਹੜਾ ਸਨਾਤਨ ਧਰਮ ਹੈ ਇਹ ਆਦਿ ਧਰਮ ਹੈ, ਇਹਦਾ ਕੋਈ ਨਾ ਇਹਦਾ ਜਿਹੜਾ ਜਨਮ ਹੈ ਇਹਦਾ ਪਤਾ ਹੀ ਨਹੀਂ ਕਦੋਂ, ਲੱਖਾਂ ਸਾਲ ਪੁਰਾਣਾ।
ਜੀ।
ਜਦ ਪ੍ਰਿਥਵੀ, ਸੂਰਜ, ਚੰਦ, ਤਾਰੇ ਬਣੇ ਆ, ਉਦੋਂ ਤੋਂ ਇਹ ਸਨਾਤਨ ਧਰਮ ਚੱਲ ਰਿਹਾ।
ਜੀ।
ਉਦੋਂ ਤੋਂ ਹੀ ਜਿਹੜਾ ਮਹਾਰਾਜਾ ਵਿਕਰਮਾਦਿੱਤਿਆ ਨੇ ਜਿਹੜਾ ਸ਼ੁਰੂਆਤ ਕੀਤੀ ਹੈ, ਉਸ ਤੋਂ ਬਾਅਦ ਸਾਡਾ ਨਵਾਂ ਸਾਲ ਸ਼ੁਰੂ ਹੁੰਦਾ। ਅਤੇ ਸਾਡੇ ਨਵੇਂ ਸਾਲ ਦੀ ਜਿਹੜੀ ਮਹੱਤਤਾ ਇਹ ਹੈ ਵੀ ਫੁੱਲ ਖਿਲ ਰਹੇ ਹੈ, ਫਸਲ ਕੱਟ ਰਹੀ ਹੈ, ਨਵੀਂ ਫਸਲ ਬੀਜਣੀ ਹੈ, ਮੌਸਮ ਦੀ ਚੇਂਜ ਹੋਈ ਹੈ।
ਹੂੰ। ਜੀ।
ਜਦੋਂ 31 ਦਸੰਬਰ ਹੁੰਦਾ ਹੈ, ਰਾਤ ਨੂੰ ਜੋ ਲੋਕ ਮਿਲਦੇ ਕਰਦੇ ਆ, ਸ਼ਰਾਬਾਂ ਪੀ ਕੇ ਨਵਾਂ ਸਾਲ ਮਨਾਉਂਦੇ ਆ, ਉਦੋਂ ਧੁੰਦ ਹੁੰਦੀ ਹੈ, ਬਹੁਤ ਜ਼ਿਆਦਾ ਠੰਡ ਹੈ, ਕਿਸੇ ਵੀ ਤਰ੍ਹਾਂ ਨਾਲ ਨਵਾਂ ਨਹੀਂ ਹੈ।
ਹੂੰ।
ਅੱਜ ਸਾਰਾ ਕੁਝ ਨਵਾਂ ਹੈ, ਬਸੰਤ ਆ ਗਈ ਹੈ, ਉਸ ਤੋਂ ਬਾਅਦ ਬਹਾਰ ਆ ਰਹੀ ਹੈ ਅਤੇ ਰਿਤੂ ਪਰਿਵਰਤਨ ਹੈ, ਹਰ ਤਰ੍ਹਾਂ ਦਾ ਜਿਹੜਾ ਗੱਲਬਾਤ ਹੈ ਇਸ ਧਰਮ ਦੀ ਜਿਹੜੀ ਹੈ ਸਾਇੰਟੀਫਿਕ ਜਿਹੜਾ ਹੈ ਜਾਂ ਨਵਾਂ ਸਾਲ ਹੈ, ਸਾਇੰਟੀਫਿਕ ਤਰੀਕੇ ਨਾਲ ਮਨਾਇਆ ਜਾਂਦਾ। ਜਿਹੜਾ ਸਾਇੰਟੀਫਿਕ ਧਰਮ ਸਾਡਾ ਹੈ, ਨਾ ਕਿ ਉਹਨਾਂ ਦਾ ਹੈ। ਉਹਨਾਂ ਦੇ ਜਿਹੜਾ ਨਵਾਂ ਸਾਲ ਹੈ 1 ਜਨਵਰੀ ਦਾ, ਉਹਦੀ ਕੋਈ ਮਹੱਤਤਾ ਨਹੀਂ ਹੈ। ਉਹ ਜਦੋਂ ਹੁੰਦਾ ਕੁਛ ਵੀ ਨਵਾਂ ਨਹੀਂ ਹੁੰਦਾ, ਕੁਛ ਵੀ ਲੋਕ ਰਜਾਈ 'ਚ ਪਏ ਹੁੰਦੇ ਆ, ਫਿਰ ਲੋਕ ਰਾਤ ਨੂੰ ਸ਼ਰਾਬਾਂ ਪੀ ਕੇ ਹੁੜਦੰਗ ਮਚਾਉਂਦੇ ਆ। ਸਾਡੇ ਪਰੰਪਰਾ ਮੁਤਾਬਕ ਅਸੀਂ ਪੂਜਾ ਅਰਚਨਾ ਕਰਕੇ ਭਗਵਾਨ ਦੀ ਇੱਥੇ ਹਨੂੰਮਾਨ ਜੀ ਦੇ ਮੰਦਿਰ 'ਚ ਨਵਾਂ ਸਾਲ ਮਨਾਇਆ। ਇਸ ਕਰਕੇ ਨਵੀਂ ਪੀੜ੍ਹੀ ਨੂੰ ਸਭ ਨੂੰ ਮੇਰੀ ਬੇਨਤੀ ਹੈ ਵੀ ਆਪਾਂ ਇਹ ਨਵਾਂ ਸਾਲ ਜ਼ਰੂਰ ਮਨਾਈਏ, ਤਾਂ ਕਿ ਸਾਡੀ ਨਵੀਂ ਪੀੜ੍ਹੀ ਹੈ, ਬੜੇ ਬੱਚੇ ਸਾਡੇ ਸਨਾਤਨ ਸੰਸਕ੍ਰਿਤੀ ਨਾਲ, ਸਾਡੀ ਜੜ੍ਹਾਂ ਨਾਲ ਜੁੜ ਸਕਣ।
ਬਿਲਕੁਲ, ਬੜਾ ਵਧੀਆ ਤੁਸੀਂ ਜਵਾਬ ਦਿੱਤਾ ਹੈਗਾ, ਪਰ ਇਹਨਾਂ ਸਮਾਗਮਾਂ ਦੇ ਵਿੱਚ ਜਿਹੜੀ ਨਵੀਂ ਪੀੜ੍ਹੀ ਹੈ, ਯੁਵਾ, ਬਹੁਤ ਘੱਟ ਦੇਖਣ ਨੂੰ ਮਿਲਦੀ ਹੈ।
ਅੱਜ ਜਿੱਦਾਂ ਇੱਕ ਤਾਂ ਅੱਜ ਵਰਕਿੰਗ ਡੇ ਹੈ ਜੀ, ਉਹ ਵਰਕਿੰਗ ਡੇ ਕਰਕੇ ਜਿਹੜੇ ਬੱਚੇ ਕੋਈ ਸਕੂਲਾਂ 'ਚ ਜਾਂ ਕੋਈ ਕਾਲਜਾਂ ਦੇ ਵਿੱਚ ਜਾਂ ਨੌਕਰੀ ਦੇ ਹੈ, ਇਸੀ ਕਰਕੇ ਹੈ। ਪਰ ਜਦੋਂ ਜਿਹੜੀ ਸਾਡੀ ਜਿਹੜੀ ਪਰਸ਼ੂਰਾਮ ਬ੍ਰਾਹਮਣ ਸਭਾ ਦਾ ਇੱਕ ਵਿੰਗ ਹੈ ਸਨਾਤਨ ਧਰਮ ਕਕਸ਼ਾ, ਉਹਦੇ ਤਹਿਤ ਜਿਹੜੇ ਅਸੀਂ ਬੱਚਿਆਂ ਦੀ ਜਿਹੜੇ ਸਨਾਤਨ ਧਰਮ ਦੇ ਉੱਪਰ, ਭਾਰਤੀ ਸੰਸਕ੍ਰਿਤੀ ਦੇ ਉੱਪਰ 21 ਸਕੂਲਾਂ ਦੇ ਜਿਹੜੇ ਬੱਚਿਆਂ ਦਾ ਪੇਪਰ ਲਿਆ ਸੀ, ਉਹਦੇ ਵਿੱਚ ਘੱਟੋ ਘੱਟ 5000 ਤੋਂ ਵੱਧ ਵਿਦਿਆਰਥੀਆਂ ਨੇ ਉਹਦੇ ਵਿੱਚ ਸ਼ਿਸ਼ਟਾਚਾਰ, ਸੰਸਕਾਰ, ਭਾਰਤੀ ਸੰਸਕ੍ਰਿਤੀ ਦੇ ਉੱਪਰ ਜਿਹੜਾ ਪੇਪਰ ਲਿਆ ਗਿਆ ਸੀ, ਉਹਦੇ ਵਿੱਚ 5000 ਤੋਂ ਵੱਧ ਬੱਚਿਆਂ ਨੇ ਸ਼ਮੂਲੀਅਤ ਕੀਤੀ ਸੀ। ਇਸ ਕਰਕੇ ਅਸੀਂ ਨਵੀਂ ਪੀੜ੍ਹੀ ਨੂੰ ਜੋੜ ਰਹੇ ਹਾਂ। ਇਹਦਾ ਪੇਪਰ ਲੈ ਕੇ ਅਲੱਗ-ਅਲੱਗ ਤਰ੍ਹਾਂ ਦੇ ਕੰਪੀਟੀਸ਼ਨ ਕਰਵਾ ਕੇ ਉਹ ਯੁਵਾ ਪੀੜ੍ਹੀ ਨੂੰ ਵੀ ਸਨਾਤਨ ਸੰਸਕ੍ਰਿਤੀ ਦੇ ਨਾਲ, ਸਨਾਤਨ ਧਰਮ ਨਾਲ ਜੋੜ ਰਹੇ ਹਾਂ।
ਸਨਾਤਨ ਧਰਮ ਦੀ ਜਿਹੜੀ ਲੈਂਗੁਏਜ ਹੈਗੀ ਹੈ ਸੰਸਕ੍ਰਿਤ, ਉਹਦੇ ਬਾਰੇ ਵੀ ਪ੍ਰਚਾਰ ਕੀਤਾ ਜਾ ਰਿਹਾ?
ਉਹਦੇ ਬਾਰੇ ਅਸੀਂ ਕਰ ਰਹੇ ਹਾਂ। ਸਨਾਤਨ ਜਿਹੜੀ ਪਰਸ਼ੂਰਾਮ ਬ੍ਰਾਹਮਣ ਸਭਾ ਨੇ ਖੁੱਲ੍ਹੀ ਆਫਰ ਦਿੱਤੀ ਹੋਈ ਹੈ, ਕੋਈ ਵੀ ਬੰਦਾ ਸੰਸਕ੍ਰਿਤ ਸਿੱਖਣਾ ਚਾਹੁੰਦਾ, ਕਰਮਕਾਂਡ ਸਿੱਖਣਾ ਚਾਹੁੰਦਾ, ਉਹਨੂੰ ਪੂਰੀ ਟ੍ਰੇਨਿੰਗ, ਕਿਸੇ ਨੇ ਸ਼ਾਸਤਰੀ ਕਰਨੀ ਹੈ, ਕਿਸੇ ਨੇ ਪ੍ਰਭਾਕਰ ਕਰਨੀ ਹੈ, ਉਹ ਅਸੀਂ ਕਰਵਾਉਣ ਦੇ ਲਈ ਅਸੀਂ ਉਹਨੂੰ ਹਰ ਤਰ੍ਹਾਂ ਦੀ ਵਿੱਤੀ ਸਹਾਇਤਾ ਵੀ, ਉਹਨਾਂ ਨੂੰ ਟੀਚਰ ਵੀ ਮੁਹੱਈਆ ਕਰਾ ਕੇ ਦੇਵਾਂਗੇ। ਪਰ ਕਿਉਂਕਿ ਬੜੇ ਦੁੱਖ ਦੀ ਗੱਲ ਹੈ ਵੀ ਜਿਹੜਾ ਪਟਿਆਲਾ, ਖੰਨਾ, ਨਾਭਾ ਇਹ ਸੰਸਕ੍ਰਿਤ ਦੇ ਬਹੁਤ ਵੱਡੇ ਕੇਂਦਰ ਰਹੇ ਨੇ। ਪੂਰੇ ਪਟਿਆਲੇ ਦੇ ਵਿੱਚ ਸਰਕਾਰੀ ਸੰਸਕ੍ਰਿਤ ਮਹਾਂਵਿਦਿਆਲਿਆ ਹੁੰਦਾ ਸੀ ਪੰਜਾਬ ਦੇ ਵਿੱਚ, ਪਿਛਲੀ ਜਿਹੜੀ ਬਾਦਲ ਸਰਕਾਰ ਦੇ ਸਮੇਂ ਉਹ ਬੰਦ ਕਰ ਦਿੱਤਾ ਗਿਆ ਹੈ। ਖੰਨੇ ਦੇ ਵਿੱਚ ਬਹੁਤ ਵੱਡਾ ਕੇਂਦਰ ਸੀ ਸੰਸਕ੍ਰਿਤ ਦਾ, ਨਾਭੇ ਦੇ ਵਿੱਚ ਸੰਸਕ੍ਰਿਤ ਮਹਾਂਵਿਦਿਆਲਿਆ ਸੀ। ਜਿਹੜੇ ਸੰਸਕ੍ਰਿਤ ਮਹਾਂਵਿਦਿਆਲਿਆ ਬੰਦ ਕੀਤੇ ਆ, ਇਹਦੇ ਵਾਸਤੇ ਅਸੀਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ, ਅਸੀਂ ਕੇਂਦਰ ਦੀ ਮੋਦੀ ਸਰਕਾਰ ਤੋਂ ਹੀ ਮੰਗ ਕਰਦੇ ਹਾਂ ਵੀ ਅਗਰ ਪੰਜਾਬ ਸਰਕਾਰ ਨਹੀਂ ਕਰਦੀ, ਅਗਰ ਉਸਨੂੰ ਸੰਸਕ੍ਰਿਤ ਸਨਾਤਨ ਸੰਸਕ੍ਰਿਤੀ ਨਾਲ ਕੋਈ ਪ੍ਰੋਬਲਮ ਹੈ, ਤਾਂ ਸੈਂਟਰ ਜਿਹੜੀ ਯੂਨੀਵਰਸਿਟੀ ਹੈ ਜਾਂ ਸੈਂਟਰਲ ਯੂਨੀਵਰਸਿਟੀ ਬਣਾ ਕੇ ਸੰਸਕ੍ਰਿਤ ਦੇ ਪ੍ਰਚਾਰ ਪ੍ਰਸਾਰ ਦੇ ਲਈ ਸੈਂਟਰ ਦੇ ਜਿੱਦਾਂ ਵਿਦਿਆਲਿਆ ਹੈਗੇ ਆ, ਕੇਂਦਰੀ ਵਿਦਿਆਲਿਆ, ਉਸੇ ਤਰਜ਼ 'ਤੇ ਸੈਂਟਰਲ ਜਿਹੜੇ ਸੰਸਕ੍ਰਿਤ ਵਿਦਿਆਲਿਆ ਖੋਲ੍ਹੇ ਜਾਣ, ਤਾਂ ਕਿ ਸਾਡੀ ਜਿਹੜੀ ਯੁਵਾ ਪੀੜ੍ਹੀ ਹੈ ਉਹ ਉੱਥੋਂ ਜਿਹੜੀ ਸੰਸਕ੍ਰਿਤ ਦੀ ਸਿੱਖਿਆ, ਸਾਡੇ ਸ਼ਾਸਤਰਾਂ ਦੀ ਸਿੱਖਿਆ ਉਹਨੂੰ ਮਿਲ ਸਕੇ।
ਧੰਨਵਾਦ।
Thank you.
Sharma ji, ਤੁਸੀਂ ਵੀ ਥੋੜ੍ਹੀ ਅੱਜ ਹਿੰਦੂ ਧਰਮ ਦਾ ਕੈਲੰਡਰ ਰਿਲੀਜ਼ ਹੋਇਆ, ਤੁਸੀਂ ਵੀ ਇੱਥੇ ਉਪਸਥਿਤ ਹੈਗੇ ਹੋ, ਕੀ ਮੰਨਦੇ ਹੋ?
ਬੜੀ ਖੁਸ਼ੀ ਹੁੰਦੀ ਹੈ ਜੀ, ਹਰ ਸਾਲ ਅਸੀਂ ਆਉਂਦੇ ਹਾਂ।
ਜੀ।
ਸਾਰੀ ਹਿੰਦੂ ਕਮਿਊਨਿਟੀ ਦੇ ਲੋਕ, ਖਾਸ ਕਰ ਇਸ ਫੰਕਸ਼ਨ ਨੂੰ ਬ੍ਰਾਹਮਣ ਸਭਾ ਪਟਿਆਲਾ ਕਰਦੀ ਹੈ, ਕਿਉਂਕਿ ਬ੍ਰਾਹਮਣਾਂ ਦੀ ਡਿਊਟੀ ਹੈ ਧਰਮ ਦੇ ਮੁਤਾਬਕ ਕਿ ਉਹ ਹਿੰਦੂਆਂ ਨੂੰ ਗਾਈਡੈਂਸ ਦੇਣ, ਉਹਨਾਂ ਨੂੰ ਪ੍ਰਾਚੀਨ ਜੋ ਸਾਡੇ ਰੀਤੀ ਰਿਵਾਜ ਹੈ ਉਹਨਾਂ ਬਾਰੇ ਦੱਸੇ।
ਜੀ। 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 ਜੀ।
ਇਹੀ ਸਨਾਤਨ ਧਰਮ ਹੈ। ਸਨਾਤਨ ਦਾ ਅਰਥ ਹੈ ਓਲਡ ਟ੍ਰਡੀਸ਼ਨਸ, ਪੁਰਾਣੀ ਰਵਾਇਤਾਂ ਨੂੰ ਉੱਤੇ ਸਾਇੰਟੀਫਿਕਲੀ ਤਰੀਕੇ ਨਾਲ ਧਰਮ ਦਾ ਪ੍ਰਚਾਰ।
ਜੀ, ਯੁਵਾ ਥੋੜ੍ਹੇ ਜਿਹੇ ਘੱਟ ਦੇਖਣ ਨੂੰ ਮਿਲਦੇ ਇਹਨਾਂ ਪ੍ਰੋਗਰਾਮਾਂ ਵਿੱਚ।
ਪਹਿਲੇ ਜੀ ਜਦੋਂ ਅਸੀਂ ਯੁਵਾ ਸੀ, ਅਸੀਂ ਵੀ ਖੇਡਦੇ ਕੁੱਦਦੇ ਸੀ।
ਹੂੰ
ਜਦੋਂ ਡਿਊਟੀ ਲੱਗੀਆਂ ਸਾਡੀਆਂ ਸਮਾਜ ਬਾਰੇ, ਉਹ ਅਸੀਂ ਨਿਭਾ ਰਹੇ ਹਾਂ, ਜਦ ਤੱਕ ਪ੍ਰਾਣ ਹੈ ਨਿਭਾਵਾਂਗੇ।
ਹੂੰ ਹੂੰ
ਇਹ ਹੈ ਕਿ ਆਪਣੇ ਆਪਣੇ ਘਰਾਂ 'ਚ ਅਸੀਂ ਆਹਵਾਨ ਕਰਦੇ ਹਾਂ ਸਾਰੇ ਵਿਦਵਾਨਾਂ ਨੂੰ, ਆਪਣੇ ਬੱਚਿਆਂ ਨੂੰ ਸੰਸਕ੍ਰਿਤੀ ਬਾਰੇ, ਸਨਾਤਨ ਧਰਮ ਬਾਰੇ ਜ਼ਰੂਰ ਕੁਛ ਨਾ ਕੁਛ ਦੱਸੋ।
ਹੂੰ ਹੂੰ। ਧੰਨਵਾਦ।
ਸਨਾਤਨ ਧਰਮ ਸਭਾ ਵੱਲੋਂ ਸ਼੍ਰੀ ਹਨੂੰਮਾਨ ਮੰਦਿਰ ਜੀ ਵਿਖੇ ਨਵੇਂ ਸਾਲ ਦਾ ਕੈਲੰਡਰ ਰਿਲੀਜ਼ ਕੀਤਾ ਗਿਆ, ਜੋ ਨਵਾਂ ਬਿਕਰਮੀ ਸੰਮਤ 2081। ਇਸ ਤੋਂ ਪਤਾ ਲੱਗਦਾ ਹੈ ਕਿ ਸਾਡੀ ਸਨਾਤਨ ਧਰਮ ਦੀ ਸੱਭਿਅਤਾ ਜਿਹੜੀ ਹੈ ਕਿ ਅੰਗਰੇਜ਼ਾਂ ਨਾਲੋਂ ਵੀ ਤਕਰੀਬਨ 37 ਸਾਲ ਪਹਿਲਾਂ ਅਸੀਂ ਕੈਲੰਡਰ ਰਿਲੀਜ਼ ਕੀਤਾ, ਕਿਉਂਕਿ ਉਹਨਾਂ ਦਾ ਅੱਜ 2024 ਹੈ ਤੇ ਇਹ 2081 ਚੱਲ ਰਿਹਾ। ਕਿਉਂਕਿ ਇਹ ਸਨਾਤਨ ਧਰਮ ਜੋ ਹੈ ਦੁਨੀਆ ਦੇ ਵਿੱਚ ਸਭ ਤੋਂ ਪੁਰਾਣਾ ਧਰਮ ਅਤੇ ਸਭ ਤੋਂ ਐਡਵਾਂਸ ਧਰਮ ਸੀਗਾ। ਅੱਜ ਵੀ ਐਡਵਾਂਸ ਹੈ ਤੇ ਅੱਜ ਵੀ ਲੋਕ ਸਮਝਦਾਰ ਨੇ, ਪਰ ਇਹਦੇ ਵਿੱਚ ਕੁਝ ਕਮੀਆਂ ਜੋ ਆਉਂਦੀਆਂ ਨੇ, ਜਿਸ ਤਰ੍ਹਾਂ ਦੇ ਲੋਕ, ਰਾਜਨੀਤਿਕ ਲੋਕ ਜਾਂ ਕੁਝ ਸਾਡੇ ਧਾਰਮਿਕ ਲੋਕ ਜਿਹੜੇ ਨੇ, ਉਹ ਇਸ ਤਰ੍ਹਾਂ ਉਹ ਕਰਦੇ ਨੇ। ਪਰ ਮੈਂ ਸਾਰਿਆਂ ਅੱਗੇ ਬੇਨਤੀ ਕਰਦਾ ਕਿ ਸਨਾਤਨ ਧਰਮ ਜਿਹੜਾ ਇਹ ਸਨਾਤਨੀ ਦੇ ਵਿੱਚ ਰਹਿ ਕੇ ਇਹਨੂੰ ਮਨਾਇਆ ਜਾਵੇ ਤੇ ਸਾਰੇ ਲੋਕਾਂ ਦੇ ਭਲੇ ਦਾ ਕੰਮ ਸੋਚਿਆ ਜਾਵੇ, ਆਮ ਦੁਨੀਆ ਦਾ ਭਲਾ, ਆਮ ਲੋਕਾਂ ਦਾ ਭਲਾ, ਆਮ ਲੋਕਾਈ ਦਾ, ਸਾਰੇ ਸੰਸਾਰ ਦਾ ਭਲਾ ਸੋਚਣਾ ਚਾਹੀਦਾ।
ਸ਼ਰਮਾ ਜੀ, ਸ਼ਰਮਾ ਜੀ,
ਨਮਸਕਾਰ।
ਅੱਜ ਨਵੇਂ ਸਾਲ ਦਾ ਕੈਲੰਡਰ ਇਸ਼ੂ ਕੀਤਾ ਇਹਨਾਂ ਨੇ, ਬ੍ਰਾਹਮਣ ਸਭਾ ਵਾਲਿਆਂ ਨੇ। ਇਹ ਸਨਾਤਨ ਧਰਮ ਦੇ ਬਿਹਤਰੀ ਦੇ ਲਈ, ਉਹਨਾਂ ਦੇ ਸਾਰਿਆਂ ਦੇ ਇਕਜੁੱਟ ਹੋਣ ਦੇ ਲਈ ਔਰ ਭਗਵਾਨ ਪਰਸ਼ੂਰਾਮ ਜੀ ਦਾ ਆਸ਼ੀਰਵਾਦ ਲੈਣ ਦੇ ਲਈ ਅੱਜ ਇਹ ਸਾਰਾ ਪ੍ਰੋਗਰਾਮ ਬ੍ਰਾਹਮਣ ਸਭਾ ਦੇ ਪ੍ਰਧਾਨ ਸ਼ਿਵ ਕੁਮਾਰ ਜੀ ਨੇ ਉਲੀਕਿਆ। ਹਰ ਸਾਲ ਇੱਥੇ ਸਾਨੂੰ ਵੀ ਆਉਣ ਦਾ ਮੌਕਾ ਮਿਲਦਾ ਇਹਨਾਂ ਦੇ ਆਸ਼ੀਰਵਾਦ ਦੇ ਨਾਲ, ਭਗਵਾਨ ਪਰਸ਼ੂਰਾਮ ਜੀ ਦੇ, ਅਤੇ ਅੱਜ ਵੀ ਮਿਲਿਆ। ਅਸੀਂ ਭਗਵਾਨ ਪਰਸ਼ੂਰਾਮ ਜੀ ਦੇ ਚਰਨਾਂ 'ਚ ਇਹੀ ਬੇਨਤੀ ਕਰਦੇ ਹਾਂ ਵੀ ਹਮੇਸ਼ਾ ਸਾਰਾ ਸਮਾਜ, ਸਾਰਾ ਦੇਸ਼, ਸਾਡਾ ਸਾਰਾ punjab ਚੜ੍ਹਦੀ ਕਲਾ ਦੇ ਵਿੱਚ ਰਹੇ, ਉਹਨਾਂ ਦਾ ਆਸ਼ੀਰਵਾਦ ਮਿਲਦਾ ਰਹੇ ਔਰ ਲੋਕਾਂ ਦੇ ਵਿੱਚ ਆਪਸੀ ਪ੍ਰੇਮ, ਪਿਆਰ, ਭਾਈਚਾਰਾ ਬਣਿਆ ਰਹੇ। Thank you.
ਇਸ ਤਰ੍ਹਾਂ ਕੈਲੰਡਰ ਜਿਹੜਾ ਹੈਗਾ ਰਿਲੀਜ਼ ਕੀਤਾ ਗਿਆ ਹੈਗਾ, ਦੇਸੀ ਮਹੀਨੇ ਹਿੰਦੂ ਧਰਮ ਦੇ ਮੁਤਾਬਕ ਜਿਹੜੇ ਹੈਗੇ ਨੇ ਉਹ ਦੱਸੇ ਗਏ ਨੇ, ਇਹਦੇ ਵਿੱਚ ਦਰਸਾਏ ਗਏ ਨੇ, ਤੇ ਕਿਸ ਤਰ੍ਹਾਂ ਦੀ ਵਿਚਾਰਧਾਰਾ ਹੈਗੀ ਹੈ ਹਿੰਦੂ ਸਨਾਤਨ ਧਰਮ ਨੂੰ ਮੰਨਣ ਵਾਲੇ ਲੋਕਾਂ ਦੀ, ਉਹ ਵੀ ਤੁਹਾਨੂੰ ਸੁਣਾਇਆ। ਸੋ ਇਸ ਕੈਲੰਡਰ ਨੂੰ ਦੇਖ ਕੇ ਤੁਸੀਂ ਪੜ੍ਹ ਸਕਦੇ ਹੋ ਕਿ ਹਿੰਦੂ ਧਰਮ ਦੇ ਮੁਤਾਬਿਕ ਜਿਹੜੇ ਮਹੀਨੇ ਨੇ, ਤਰੀਕਾਂ ਨੇ, ਤਿਥੀਆਂ ਨੇ, ਉਹ ਕਿਸ ਤਰ੍ਹਾਂ ਨੇ। ਇਹਨਾਂ ਮੁਤਾਬਿਕ ਸਾਡਾ ਜਿਹੜਾ ਯੁੱਗ ਹੈਗਾ ਉਹ ਅੰਗਰੇਜ਼ੀ ਕੈਲੰਡਰ ਤੋਂ 81 ਸਾਲ, ਜਿਹੜਾ ਕਿ ਕਈ 37 ਸਾਲ ਪਹਿਲਾਂ ਜਿਹੜਾ ਹੈਗਾ ਸ਼ੁਰੂ ਹੋ ਗਿਆ ਸੀ। ਉਹਦੇ ਮੁਤਾਬਕ 2024 ਚੱਲ ਰਿਹਾ ਹੈ ਇੰਗਲਿਸ਼ ਕੈਲੰਡਰ ਦੇ ਮੁਤਾਬਕ, ਅਤੇ ਸਾਡੇ ਮੁਤਾਬਕ 2081 ਚੱਲ ਰਿਹਾ ਹੈਗਾ। ਸੋ ਉਹ ਵੀ ਇਹਨਾਂ ਨੇ ਡਿਫਰੈਂਸ ਦੱਸਿਆ ਕਿ ਸਾਡਾ ਯੁੱਗਾਂ ਯੁੱਗਾਂ ਪੁਰਾਣਾ ਸਨਾਤਨ ਧਰਮ ਹੈਗਾ, ਜਿਹਦੇ ਵਿੱਚ ਵਿਗਿਆਨਿਕ ਤੌਰ ਦੇ ਉੱਪਰ ਵੀ ਗੱਲਬਾਤ ਹੁੰਦੀ ਹੈ ਅਤੇ ਲੋਕਾਂ ਨੂੰ ਜਾਗਰੂਕ ਕਰਨ ਦੀ ਗੱਲ ਅੱਜ ਵੀ ਕੀਤੀ ਜਾ ਰਹੀ ਹੈ। ਤਾਂ ਸਨਾਤਨ ਧਰਮ ਨੇ ਸੰਸਕ੍ਰਿਤ ਨਾਲ ਜੋੜਨ ਦੀ ਜਿਹੜੀ ਹੈਗੀ ਆ ਉਹ ਵੀ ਅਪੀਲ ਕੀਤੀ ਹੈ। ਤੁਸੀਂ ਇਹ ਪ੍ਰੋਗਰਾਮ ਦੇਖਿਆ ਹੈਗਾ, ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ। ਦੇਖਦੇ ਰਹੋ aone punjabi tv। ਮੈਨੂੰ ਕਰਨ ਵਸਿਸ਼ਟ ਨੂੰ, ਸਾਡੇ ਕੈਮਰਾ ਪਰਸਨ ਸੁਰਿੰਦਰ ਸਿੰਘ ਢੀਂਡਸਾ ਜੀ ਨੂੰ ਦਿਓ ਇਜਾਜ਼ਤ। ਧੰਨਵਾਦ ਜੀ।